ਪਹਿਲੇ ਤਾਂ ਤੁਸੀਂ ਇਹ ਟਰੇਨ ਲੰਘਦੀ ਵੇਖੋ, ਤਾਂ ਫਿਰ ਤੁਹਾਨੂੰ ਹਾਲਾਤ ਵਿਖਾਈਏ ਕਿ ਜੇ ਇਹਨਾਂ ਮੰਤਰੀਆਂ ਦੇ ਬੱਚੇ, ਇਹਨਾਂ ਸੰਬੰਧਿਤ ਮਹਿਕਮੇ ਵਾਲੇ ਅਫਸਰਾਂ ਦੇ ਬੱਚੇ ਵੀ ਇਹਨਾਂ ਸਕੂਲਾਂ 'ਚ ਪੜ੍ਹਦੇ ਹੁੰਦੇ ਤਾਂ ਅੱਜ ਇਹ ਹਾਲਾਤ ਨਹੀਂ ਸੀ ਹੋਣੇ ਦੀਨਾਨਗਰ ਦੇ। ਔਰ ਦੀਨਾਨਗਰ ਦੀ ਗੱਲ ਕਰੀਏ ਤਾਂ ਲਗਭਗ ਚਾਰ ਪੰਜ ਸਾਲ ਤੋਂ ਜਿਹੜਾ ਪੁਲ ਨਹੀਂ ਬਣ ਰਿਹਾ, ਜੋ ਫਲਾਈਓਵਰ ਹੈ, ਜੋ ਓਵਰ ਬ੍ਰਿਜ ਹੈ, ਜੋ ਰੇਲਵੇ ਦਾ ਨਹੀਂ ਬਣ ਰਿਹਾ, ਤਾਂ ਅੱਜ ਇਹ ਲੋਕ ਨਵਾਂ ਤਹਿਸੀਲ ਕੰਪਲੈਕਸ ਵਾਲੇ ਬੰਨੇ ਤੁਸੀਂ ਖੱਜਲ ਖੁਆਰੀ ਵੇਖੋ ਲੋਕਾਂ ਦੀ, ਸਕੂਲ ਦੇ ਬੱਚਿਆਂ ਦੀ ਖੱਜਲ ਖੁਆਰੀ ਵੇਖੋ ਕਿ ਕਿੰਨੇ ਬੱਚੇ ਜਿਹੜੇ ਆ ਉਹ ਇਸ ਵੇਲੇ ਬੱਸਾਂ ਵਿੱਚ ਬੈਠੇ ਹੋਏ ਨੇ, ਜਦ ਕਿ ਟੈਂਪਰੇਚਰ ਦਿਨ ਸੋ ਦਿਨ ਵਧਦਾ ਜਾ ਰਿਹਾ। ਗਰਮੀਆਂ ਜੋ ਆ ਚੜ੍ਹ ਆਈਆਂ ਨੇ, ਸਰਦੀਆਂ ਨਿਕਲ ਗਈਆਂ ਨੇ ਔਰ ਬੱਚੇ ਜਿਹੜੇ ਆ ਬੱਸਾਂ ਦੇ ਵਿੱਚ ਬੈਠੇ ਨੇ ਔਰ ਚੀਕ ਚਿਹਾੜਾ ਸੁਣਨ ਵਾਲਾ ਹੁੰਦਾ, ਮਨ ਭਰ ਆਉਂਦਾ ਬੱਚਿਆਂ ਦਾ ਚੀਕ ਚਿਹਾੜਾ ਸੁਣ ਕੇ। ਕਈ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਇਹਦੇ ਵਿੱਚ ਰੋਂਦੇ ਕੁਰਲਾਉਂਦੇ ਨਜ਼ਰ ਆਉਂਦੇ ਨੇ। ਔਰ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਜਦੋਂ ਇਹ ਪਰੇਸ਼ਾਨੀ ਵੱਲ ਵੇਖਦੇ ਆ ਤਾਂ ਪਹਿਲ ਦੇ ਆਧਾਰ ਤੇ ਜਿਵੇਂ ਐਂਬੂਲੈਂਸ ਨੂੰ ਸਾਈਡ ਦਿੰਦੇ ਆ, ਐਵੇਂ ਸਕੂਲਾਂ ਦੇ ਬੱਚਿਆਂ ਦੀਆਂ ਬੱਸਾਂ ਨੂੰ ਸਾਈਡਾਂ ਦਿੰਦੇ ਨੇ। ਤੇ ਲੇਕਿਨ ਉਹ ਜੋ ਸੰਬੰਧਿਤ ਮਹਿਕਮਿਆਂ ਦੇ ਅਫਸਰ ਹੈ, ਉਹਨਾਂ ਦੇ ਬੱਚੇ ਇਹਨਾਂ ਬੱਸਾਂ ਵਿੱਚ ਨਹੀਂ ਬੈਠੇ, ਕਿਉਂਕਿ ਉਹਨਾਂ ਦੇ ਬੱਚੇ ਜਿਹੜੇ ਆ ਕੋਈ ਡਲਹੌਜੀ ਪੜ੍ਹ ਰਿਹਾ, ਕੋਈ ਸ਼ਿਮਲੇ ਪੜ੍ਹ ਰਿਹਾ, ਹੋਸਟਲਾਂ 'ਚ ਜ਼ਿੰਦਗੀ ਆ, ਕੁਝ ਤਾਂ ਅਮਰੀਕਾ ਜਾ ਕੇ ਸੈੱਟ ਹੋ ਰਹੇ ਆ। ਔਰ ਇਸੇ ਤਰ੍ਹਾਂ ਇਸੇ ਤਰ੍ਹਾਂ ਇਹਨਾਂ ਸਾਰੇ ਮੰਤਰੀਆਂ ਦੇ ਔਰ ਅਫਸਰਾਂ ਦੇ ਬੱਚੇ ਵੀ ਇਹਨਾਂ ਸਕੂਲਾਂ ਵਿੱਚ ਪੜ੍ਹਦੇ ਹੁੰਦੇ ਤਾਂ ਫਿਰ ਅੱਜ ਹਾਲਾਤ ਇਹ ਨਹੀਂ ਸੀ ਹੋਣੇ। ਅੱਜ ਇਹ ਪੁਲ ਜਿਹੜਾ ਬਣ ਕੇ ਤਿਆਰ ਹੋਇਆ ਹੋਣਾ ਸੀ ਔਰ ਅੱਜ ਇਹ ਲੋਕਾਂ ਨੂੰ ਪਰੇਸ਼ਾਨੀ ਜਿਹੜੀ ਆ, ਜਦੋਂ ਤੁਸੀਂ ਪਰੇਸ਼ਾਨੀ ਵੇਖਦੇ ਹੋ ਤਾਂ ਤੁਹਾਡੇ ਦਿਲ ਤੇ ਕੀ ਬੀਤਦਾ ਹੋਵੇਗਾ, ਇੱਕ ਵਾਰ ਕਮੈਂਟ ਜ਼ਰੂਰ ਕਰਿਆ ਕਰੋ ਕਿ ਇਹ ਜੋ ਅਣਗਹਿਲੀ ਹੈ ਜੋ ਚਾਰ ਤੋਂ ਪੰਜ ਸਾਲ ਦੀਨਾਨਗਰ ਦੇ ਓਵਰਬ੍ਰਿਜ ਨੂੰ ਲੰਘ ਗਏ ਆ, ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਖਾਸ ਕਰ ਕੌਣ ਹੈ? ਕੀ ਇਹ ਨਵੀਆਂ ਸਰਕਾਰਾਂ ਨੇ? ਕੀ ਇਹ ਸੱਤਰ ਸਾਲ ਜਿਹਨਾਂ ਨੇ ਰਾਜ ਕੀਤਾ ਉਹ ਸਰਕਾਰਾਂ ਨੇ? ਇਹ ਕੌਣ ਜ਼ਿੰਮੇਵਾਰ ਹੈ? ਨਵੀਂ ਸਰਕਾਰ ਦੇ ਤਾਂ ਮੰਤਰੀ ਸਾਹਿਬ ਨੇ ਹੁਣ ਵਾਅਦਾ ਕਰਤਾ ਕਿ ਮਾਰਚ ਮਹੀਨੇ ਦੇ ਲਾਸਟ ਤੱਕ ਪੁਲ ਬਣ ਕੇ ਤਿਆਰ ਹੋ ਜਾਵੇਗਾ। ਔਰ ਅਸੀਂ ਕਹਿੰਦੇ ਹਾਂ ਕਿ ਅਸੀਂ ਦੁਆ ਕਰਦੇ ਹਾਂ ਕਿ ਤੁਹਾਡੇ ਜੇ ਬੱਤੀ ਦੰਦ ਆ ਤੇ ਬੱਤੀਆਂ ਦੀ ਗੱਲ ਸੱਚੀ ਹੋਵੇ। ਮੰਤਰੀ ਸਾਹਿਬ ਦੇ ਵਾਸਤੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੇ ਜੇ ਬੱਤੀ ਦੰਦ ਆ ਤੇ ਬੱਤੀਆਂ ਦੀ ਗੱਲ ਸੱਚੀ ਹੋਵੇ, ਪੁਲ ਮਾਰਚ ਮਹੀਨੇ ਦੇ ਲਾਸਟ ਦਿਨਾਂ ਤੱਕ ਬਣ ਜਾਵੇ ਔਰ ਅਸੀਂ ਵੀ ਤੁਹਾਡੇ ਬਦਲਾਅ ਵਾਲੀ ਸਰਕਾਰ ਦਾ ਜਿਹੜਾ ਰੰਗ ਵੇਖੀਏ। ਲੇਕਿਨ ਸੱਤਰਾਂ ਸਾਲਾਂ ਦੀ ਸਰਕਾਰ ਜਿਹੜੀ ਆ, ਜਿਹੜੀ ਰਾਜ ਕਰਕੇ ਚਲੀ ਗਈ ਆ, ਉਹ ਵੀ ਹਾਰ ਪਾਉਣਾ ਚਾਹੁੰਦੀ ਹੋਵੇ ਤਾਂ ਉਹ ਵੀ ਇੱਥੇ ਹਾਰਾਂ ਦੇ ਕਾਬਲ ਹੈ। ਅਸੀਂ ਉਹਨਾਂ ਵਾਸਤੇ ਵੀ ਹਾਰ ਜਿਹੜੇ ਆ ਉਹ ਰੱਖਾਂਗੇ ਸਾਂਭ ਕੇ ਕਿ ਸ਼ੁਕਰ ਹੈ ਉਹਨਾਂ ਨੇ ਕਿਤੇ ਨਾ ਕਿਤੇ ਆ ਕੇ ਦੇਸ਼ ਜਿਹੜਾ ਬੜਾ ਡਿਵੈਲਪ ਕੀਤਾ, ਕਿਉਂਕਿ ਦੇਸ਼ ਦਾ ਜਿਹੜਾ ਨਾਂ ਆ ਇਸ ਵੇਲੇ ਚਮਕ ਹੀ ਉਹਨਾਂ ਕਰਕੇ ਰਿਹਾ। ਇਹ ਚਮਕ ਜਿਹੜੀ ਆ ਨਾ, ਜਦੋਂ ਨੋਟਬੰਦੀ ਹੋਈ ਆ ਉਦੋਂ ਵੀ ਚਮਕ ਬਹੁਤ ਸੋਹਣੀ ਬਣੀ ਆ। ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਦੀਵੇ ਬੁੱਝ ਗਏ, ਬਹੁਤ ਸਾਰਿਆਂ ਦੀਆਂ ਮਾਵਾਂ ਜਿਹੜੀਆਂ ਜਾਂ ਪਿਓ ਆ ਬਜ਼ੁਰਗ ਜਾਂ ਕਿਸੇ ਬਿਮਾਰੀ ਕਾਰਨ ਹਸਪੀਟਲਾਂ ਵਿੱਚ ਦਾਖਲ ਸਨ, ਔਰ ਇੱਧਰ ਨੋਟਬੰਦੀ ਜਿਹੜੀ ਆ ਉਹ ਕੱਢ ਕੇ ਹੁਲਾਰਾ ਮਾਰਿਆ ਇੱਕ ਦਿਨ ਦੇ ਵਿੱਚ, ਔਰ ਉਦੋਂ ਪਤਾ ਲੱਗਾ ਕਿ ਲੋਕਾਂ ਦੀਆਂ ਮਾਵਾਂ ਇਲਾਜ ਖੁਣੋਂ, ਪੈਸੇ ਖੁਣੋਂ ਹਸਪੀਟਲਾਂ ਵਿੱਚ ਹੀ ਮਰ ਗਈਆਂ, ਲੋਕਾਂ ਦੇ ਪਿਓ ਜਿਹੜੇ ਆ ਹਸਪੀਟਲਾਂ ਵਿੱਚ ਮਰ ਗਏ, ਕਈਆਂ ਦੇ ਡਿਲੀਵਰੀ ਕਾਰਨ ਕੇਸ ਜਿਹੜੇ ਆ ਉਹ ਖਰਾਬ ਹੋ ਗਏ। ਪੈਸਾ ਜਿਹੜਾ ਇੱਕਦਮ ਇਹ ਸੱਤਰਾਂ ਸਾਲਾਂ ਦੀਆਂ ਸਰਕਾਰਾਂ ਨੇ ਕੀਤਾ।
ਉਹ ਜੇ ਧਰਨਿਆਂ ਦੀ ਗੱਲ ਕਰੀਏ, ਅੱਜ ਜੋ ਸੱਚੀ ਹੋ ਰਿਹਾ ਕਿ ਸਾਡੇ ਧਰਨਾ ਕੋਈ ਨਹੀਂ ਸੀ ਲੱਗਦਾ। ਅਸੀਂ ਬਹੁਤ ਧਰਨੇ ਵੇਖੇ ਨੇ, ਸਾਲ-ਸਾਲ ਅਸੀਂ ਚੰਗੇ ਭਲੇ ਚੰਗੇ ਭਲੇ ਮੰਤਰੀਆਂ ਦੇ ਦਰਵਾਜ਼ਿਆਂ ਵਿੱਚ ਧਰਨੇ ਲੱਗੇ ਵੇਖੇ ਕਿ ਜਿੱਥੇ ਉਹ ਧਰਨੇ ਲੱਗੇ ਕਿ ਇੱਕ ਵਾਰ ਲੀਕਾਂ ਨਿਕਲ ਗਈਆਂ, ਇੱਕ ਵਾਰ ਨਾਨੀ ਯਾਦ ਆ ਗਈ ਕਿ ਵਾਕਈ ਧਰਨਾ ਕੀ ਹੁੰਦਾ, ਉਹ ਰੋਸ ਰੋਸ ਮੁਜ਼ਾਹਰਾ ਕੀ ਹੁੰਦਾ। ਤੁਸੀਂ ਵੇਖ ਸਕਦੇ ਹੋ ਕਿ ਇਹ ਹਾਲਾਤ ਅੱਜ ਸਾਡੇ ਪੰਜਾਬ ਦੇ ਨੇ, ਇਹ ਹਾਲਾਤ ਸਾਡੇ ਭਾਰਤ ਦੇਸ਼ ਦੇ ਨੇ। ਔਰ ਇਹ ਵੇਖੋ ਕਿ ਕਿੰਨੀਆਂ ਗੱਡੀਆਂ ਤੇ ਕਿੰਨਾ ਜਾਮ, ਤੇ ਆਹ ਬੱਚਿਆਂ ਦੀਆਂ ਗੱਡੀਆਂ ਕੋਈ ਏਸੀ ਬੱਸਾਂ ਨਹੀਂ ਹੈਗੀਆਂ, ਛੋਟੀਆਂ-ਛੋਟੀਆਂ ਵੈਨਾਂ ਨੇ। ਆਹ ਵੇਖੋ, ਆਹ ਲੇਬਰ ਵਾਲੇ ਵਿਚਾਰੇ, ਇਹ ਜੋ ਟੱਪਰੀ ਵਾਸ ਜਿਹਨੂੰ ਅਸੀਂ ਕਹਿੰਦੇ ਆ, ਉਹ ਵਿਚਾਰੇ ਆਪਣਾ ਘਰ-ਬਾਰ ਲੈ ਕੇ ਜਾ ਰਹੇ ਆ। ਕਿਵੇਂ ਇਹਨਾਂ ਨੇ ਪਹੁੰਚਣਾ, ਕਦੋਂ ਪਹੁੰਚਣਾ, ਔਰ ਇਹਨਾਂ ਨੂੰ ਕੌਣ ਹਾਰਨ ਦਵੇ, ਕਿਉਂ ਦਵੇ ਹਾਰਨ? ਕਿਉਂਕਿ ਇਹਨਾਂ ਦੀ ਮਜਬੂਰੀ ਆ, ਅੱਗੇ ਇਹਨਾਂ ਨੇ ਪਸ਼ੂ ਜੋੜੇ ਹੋਏ ਆ, ਇਹ ਵੀ ਵਿਚਾਰੇ ਆਪਣੇ ਘਰ ਤੋਂ ਬੇਘਰ ਹੋ ਕੇ ਫਿਰ ਰਹੇ ਆ। ਸਾਡੀ ਸਰਕਾਰ ਨੂੰ ਦੇਣ ਕੀ ਹੈ? ਸਾਡੀ ਸਰਕਾਰ ਦੀ ਲੋਕਾਂ ਨੂੰ ਦੇਣ ਕੀ ਹੈ? ਇਹ ਦੇਣ ਹੈ ਸਰਕਾਰ ਦੀ। ਆਹ ਜਾਮ ਲੰਬੇ ਲੰਬੇ, ਨਵੀਂ ਤਹਿਸੀਲ ਕੰਪਲੈਕਸ ਚਾਲੂ ਕਰ ਦਿੱਤਾ, ਪ੍ਰੋਪਰ ਉਹਨਾਂ ਦਾ ਜਿਹੜਾ ਓਵਰ ਬ੍ਰਿਜ ਹੈ ਉਹ ਬਣਾ ਕੇ ਨਹੀਂ ਦਿੱਤਾ, ਇੱਧਰ ਲੋਕਾਂ ਨੂੰ ਖੱਜਲ ਖੁਆਰੀ 'ਚ ਪਾ ਦਿੱਤਾ। ਕਿਹੜੀ ਕਿਹੜੀ ਤਸਵੀਰ ਵਿਖਾਈਏ? ਔਰ ਹਰ ਦਿਨ ਅਸੀਂ ਚਾਹਾਂਗੇ ਹਰ ਦਿਨ ਹਰ ਸਮੇਂ ਤਸਵੀਰ ਜਿਹੜੀ ਆ ਲੋਕਾਂ ਦੇ ਸਾਹਮਣੇ ਰਵੇ ਵੀ ਸੱਤਰਾਂ ਸਾਲਾਂ ਦੀ ਰਾਜ ਕਰਨ ਵਾਲੀ ਸਰਕਾਰ ਆਪਣੇ ਜਿਹੜੇ ਵਾਅਦੇ ਸੀ ਉਹ ਅਠਾਰਾਂ ਮਹੀਨੇ ਵਾਲੇ ਭੁੱਲ ਗਈ ਆ ਕਿ ਅਸੀਂ ਅਠਾਰਾਂ ਮਹੀਨੇ ਦਾ ਵਾਅਦਾ ਕੀਤਾ ਸੀ, ਉਹ ਭੁੱਲ ਗਈ ਆ। ਸਿਰਫ ਅਗਲੀ ਨੂੰ ਕੋਸਣਾ, ਅਗਲੀ ਦੇ ਅੱਗੇ ਕਾਲੀਆਂ ਝੰਡੀਆਂ ਦੇ ਸੁਪਨੇ ਲੈਣੇ ਆ ਵੀ ਉਹਦੇ ਅੱਗੇ ਝੰਡੀਆਂ ਜਿਹੜੀਆਂ ਲੈ ਕੇ ਜਾਣਾ। ਲੇਕਿਨ ਜਿਹੜਾ ਸੱਤਰਾਂ ਸਾਲਾਂ ਵਿੱਚ ਤੁਸੀਂ ਜੋ ਵਿਕਾਸ ਕੀਤਾ, ਆਹ ਗੰਨੇ ਦੀਆਂ ਟਰਾਲੀਆਂ, ਆਹ ਸਕੂਲੀ ਬੱਚਿਆਂ ਦੀਆਂ ਬੱਸਾਂ, ਆਹ ਗੰਨੇ ਦੀਆਂ ਟਰਾਲੀਆਂ, ਕਿਸਾਨ, ਆਹ ਵੇਖੋ, ਜੇ ਅੱਜ ਪੁਲ ਬਣਿਆ ਹੁੰਦਾ ਤਾਂ ਆਹ ਬੱਚੇ ਇਸ ਤਰਫ ਨਾ ਜਾਂਦੇ। ਆਹ ਬੱਚੇ ਵੇਖੋ ਤੁਸੀਂ ਕਿਵੇਂ ਜਾ ਰਿਹਾ, ਆਹ ਕਿਸਾਨ ਜਿਹੜੇ ਗੰਨੇ ਦੀਆਂ ਟਰਾਲੀਆਂ ਲੈ ਕੇ ਇਸ ਤਰਫ ਜਾ ਰਿਹਾ, ਜੇ ਪੁਲ ਬਣਿਆ ਹੁੰਦਾ ਤੇ ਇਸ ਤਰਫ ਉਹ ਵੀ ਨਾ ਜਾਂਦੇ। ਕਿਉਂ ਵਿਚਾਰਿਆਂ ਨੂੰ ਦਿੱਕਤਾਂ ਕੱਟਣੀਆਂ। ਆਹ ਜਿੱਥੇ ਹੁਣ ਟਰਾਲੀਆਂ ਜਾ ਰਹੀਆਂ, ਇੱਥੇ ਹੀ ਪਿਛਲੇ ਦਿਨੀਂ ਇੱਕ ਟਰਾਲੀ ਪਲਟ ਗਈ ਸੀ। ਉਹਨਾਂ ਵਿਚਾਰਿਆਂ ਦਾ ਮਨ ਭਰ ਗਿਆ ਸਾਡੇ ਨਾਲ ਗੱਲ ਕਰਦਿਆਂ। ਅਸੀਂ ਕਿਹਦੀ ਕਿਹਦੀ ਗੱਲ ਕਰੀਏ? ਅਸੀਂ ਤਾਂ ਹਰ ਵੇਲੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਖਬਰਾਂ ਲਗਾਵਾਂਗੇ, ਇਹੀ ਇਤਿਹਾਸ ਵਿਖਾਵਾਂਗੇ ਜਿਹੜੇ ਇਤਿਹਾਸ ਲਿਖ ਕੇ ਛੱਡ ਕੇ ਚਲੇ ਗਏ ਆ, ਜਿਹੜਾ ਅਠਾਰਾਂ ਮਹੀਨਿਆਂ ਦੇ ਵਾਅਦੇ ਕੀਤੇ ਤੇ ਅੱਗੇ ਲੋਕਾਂ ਨੂੰ ਪੰਜ ਪੰਜ ਸਾਲ ਖੱਜਲ ਹੋਣ ਲਈ ਛੱਡ ਦਿੱਤਾ। ਔਰ ਵੇਖ ਸਕਦੇ ਆ ਬੱਸ ਖੜੀ ਆ, ਉਹ ਜਿਹੜੇ ਵਿਚਾਰਿਆਂ ਦੇ ਰੇਹੜੇ ਆ, ਜਿਹੜੇ ਗੱਡੀਆਂ ਵਾਲੇ, ਜਿਹਨਾਂ ਨੂੰ ਗੱਡੀਆਂ ਵਾਲੇ, ਉਹ ਵੇਖੋ ਜਾਮ ਲੱਗਾ ਹੋਇਆ। ਆਹ ਬੱਸ ਤਹਿਸੀਲ ਕੰਪਲੈਕਸ ਦੇ ਬਿਲਕੁਲ ਕੰਧ ਨਾਲ ਖੜੀ ਆ। ਔਰ ਇਹ ਹਾਲਾਤ ਨੇ ਸਾਡੇ ਦੀਨਾਨਗਰ ਦੇ। ਔਰ ਦੀਨਾਨਗਰ ਕਿੰਨਾ ਡਿਵੈਲਪ ਹੋ ਗਿਆ, ਤੁਸੀਂ ਡਿਵੈਲਪ ਦਾ ਇੱਕ ਵਾਰ ਜਿਹੜੇ ਕਮੈਂਟ ਜ਼ਰੂਰ ਲਿਖਿਆ ਕਰੋ, ਦੀਨਾਨਗਰ ਦਾ ਇਤਿਹਾਸ ਜਿਹੜਾ ਉਹ ਜ਼ਰੂਰ ਲਿਖਿਆ ਕਰੋ ਕਿ ਦੀਨਾਨਗਰ ਪਹਿਲਾਂ ਕੀ ਸੀ, ਅੱਜ ਵਾਲੀ ਸਰਕਾਰ ਨੇ ਕੀ ਡਿਵੈਲਪ ਕੀਤਾ। ਸਾਰਿਆਂ ਨੇ ਇਹੀ ਰੱਖਿਆ, ਹੁਣ ਵਾਲੀ ਸਰਕਾਰ ਕੁਝ ਨਹੀਂ ਕਰ ਰਹੀ। ਆ ਪਹਿਲੀ ਕੀ ਕਰਕੇ ਗਈ ਹੈ? ਉਹਨਾਂ ਅਠਾਰਾਂ ਮਹੀਨਿਆਂ ਵਾਲਿਆਂ ਉੱਤੇ ਕੀ ਕੰਪਲੇਂਟ ਹੈ? ਉਹਨਾਂ ਨੇ ਉਸ ਜਿਹੜੇ ਠੇਕੇਦਾਰ ਸੀ ਉਹਨਾਂ ਨੂੰ ਕੀ ਪੁੱਛਗਿੱਛ ਕੀਤੀ ਹੈ? ਕਿਹੜੇ ਕੰਮ ਦੇ ਪੈਸੇ ਪਾ ਦਿੱਤੇ ਔਰ ਕਿਹੜੇ ਦੇ ਨਹੀਂ ਪਾਏ? ਔਰ ਸਕੂਲੀ ਬੱਚਿਆਂ ਨੂੰ ਬੱਸਾਂ ਵਿੱਚ ਜੋ ਬੱਚੇ ਬੈਠੇ ਨੇ, ਮੈਂ ਤਾਂ ਸਪੈਸ਼ਲੀ ਉਹਨਾਂ ਕਰਕੇ ਬੋਲਦਾ ਕਿ ਬੱਚੇ ਸਕੂਲਾਂ ਵਾਲੇ ਤੁਸੀਂ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਬੱਚੇ ਉਹ ਜਿਹੜੇ ਵਿਚਾਰੇ ਇੱਥੇ ਬੱਸਾਂ ਦੇ ਵਿੱਚ ਬੈਠੇ ਨੇ, ਗਰਮੀ ਹੈ, ਛੋਟੇ ਛੋਟੇ ਬੱਚੇ ਨੇ, ਕੋਈ ਨਰਸਰੀ ਦੇ ਆ, ਕੋਈ ਐਲ ਕੇ ਜੀ ਦੇ, ਕੋਈ ਯੂ ਕੇ ਜੀ ਦੇ। ਇਹਨਾਂ ਦੇ ਬੱਚੇ ਦੇ ਨਰਸਰੀਆਂ, ਐਲ ਕੇ ਜੀਆਂ, ਯੂ ਕੇ ਜੀਆਂ ਜਿਹੜੀਆਂ ਉਹ ਸ਼ਿਮਲੇ ਡਲਹੌਜੀ ਹੋ ਰਹੀਆਂ ਨੇ। ਸੰਬੰਧਿਤ ਮਹਿਕਮੇ ਦੇ ਅਫਸਰਾਂ ਨੂੰ ਪਹਿਲੇ ਤਾਂ ਅਸੀਂ ਲਾਹਨਤਾਂ ਪਾਵਾਂਗੇ ਕਿ ਤੁਸੀਂ ਕਿਉਂ ਨਹੀਂ ਇਹ ਕੰਮ ਨੂੰ ਪ੍ਰੋਪਰ ਚਾੜਿਆ, ਔਰ ਜਿਨ੍ਹਾਂ ਨੇ ਪਾਸ ਕਰਵਾਇਆ ਸਤਾਰਾਂ ਸਾਲਾਂ ਦੀਆਂ ਸਰਕਾਰਾਂ ਨੂੰ, ਉਹਨਾਂ ਨੂੰ ਵੀ ਪਾਵਾਂਗੇ ਕਿ ਕੀ ਤੁਸੀਂ ਸੋਚ ਕੇ ਇਹ ਠੇਕੇਦਾਰੀ ਨੂੰ ਠੇਕਾ ਦਿੱਤਾ, ਕੀ ਕੰਮ ਕੀਤਾ। ਤਸਵੀਰਾਂ ਵੇਖੋ, ਸ਼ੇਅਰ ਕਰ ਦਿਓ।